ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਕਰਮਿੰਦਰ ਸਿੰਘ ਬਰਾੜ। ਅੱਜ ਕਈ ਜਗ੍ਹਾ ਦੇ ਉੱਤੇ ਬਾਈ ਜਨਵਰੀ ਦੋ ਹਜ਼ਾਰ ਚੌਵੀ, ਕਈ ਜਗ੍ਹਾ ਦੇ ਉੱਤੇ ਮੌਸਮ ਖੁੱਲ੍ਹਿਆ, ਸੂਰਜ ਕਈ ਜਗ੍ਹਾ ਦੇ ਉੱਤੇ ਕਾਫੀ ਚਮਕਿਆ। ਤੁਸੀਂ ਵੀ ਆਪਦਾ ਕਮੈਂਟ ਕਰਕੇ ਥੱਲੇ ਜ਼ਰੂਰ ਦੱਸਿਆ ਜੇ। ਅੱਜ ਮੌਸਮ ਸੀ ਜਿਹੜਾ, ਕਿਉਂਕਿ ਕਈ ਦਿਨਾਂ ਤੋਂ ਕਿਸਾਨ ਵੀਰ ਆ ਕਈ ਸਪਰੇਅ ਕਰਨ ਤੋਂ ਰੁਕੇ ਹੋਏ ਸੀਗੇ, ਕਿਉਂਕਿ ਮਜਬੂਰੀ ਆ। ਹੁਣ ਨਦੀਨ ਨਾਸ਼ਕ ਦਾ ਟਾਈਮ ਵੀ ਲੰਘ ਰਿਹਾ, ਕਿਸਾਨ ਵੀਰਾਂ ਨੂੰ ਸਪਰੇਅ ਵੀ ਕਰਨੀ ਪੈ ਰਹੀ ਹੈ। ਖਾਸ ਤੌਰ 'ਤੇ ਜਿਹੜੀ ਲੇਟ ਕਣਕ ਦੀ ਬਜਾਂਦ ਹੈਗੀ ਆ, ਉਹ 'ਚ ਤਾਂ ਸਮਾਂ ਹੈਗਾ, ਪਰ ਜਿਹੜੀ ਥੋੜ੍ਹੀ ਜਿਹੀ ਨਵੰਬਰ ਦੇ ਪਹਿਲੇ ਪੰਦਰਵਾੜੇ ਵਾਲੀ ਸੀਗੀ, ਉਹਦੇ ਵਿੱਚ ਜਿਹੜੀ ਮੁਸ਼ਕਲ ਇਹ ਆ ਰਹੀ ਸੀ ਕਿਸਾਨ ਵੀਰਾਂ ਨੂੰ, ਕਿਉਂਕਿ ਜੇ ਆਪਾਂ ਧੁੰਦ ਵਾਲੇ ਮੌਸਮ ਦੇ ਵਿੱਚ ਨਦੀਨ ਨਾਸ਼ਕ ਕਰਦੇ, ਖਾਸ ਤੌਰ 'ਤੇ ਫਸਲ ਦੇ ਉੱਤੇ ਜਿਹੜੀ ਇਹਦੀ ਟੋਕਸੀਸਿਟੀ ਜ਼ਿਆਦਾ ਹੁੰਦੀ ਹੈ ਅਤੇ ਕੰਮ ਨਹੀਂ ਪੂਰਾ ਜਿਹੜਾ ਨਦੀਨ ਨਾਸ਼ਕ ਤੋਂ ਰਿਜ਼ਲਟ ਨਹੀਂ ਆਪਾਂ ਨੂੰ ਮਿਲਦਾ, ਪੈਸਾ ਖਰਾਬ ਹੁੰਦਾ। ਪਲੱਸ ਜਿਹੜੀਆਂ ਹੋਰ ਸਪਰੇਆਂ ਵੀ ਆਪਾਂ ਕਰਦੇ ਹਾਂ, ਉਹਦੇ ਵਿੱਚ ਧੁੱਪ ਵਾਲਾ ਬੈਨੀਫਿਟ ਨਹੀਂ ਮਿਲਦਾ, ਪਰ ਟਾਈਮ ਲੰਘਦਾ। ਗੋਹ ਵਾਲੀ ਸਪਰੇਅ ਤਾਂ ਗੋਹ ਸਮੇਂ ਕਰਨੀ ਆ। ਸੋ ਇਹ ਮਜਬੂਰੀ ਬਣੀ ਹੋਈ ਸੀ। ਹੁਣ ਅਸਾਰ ਹੈਗੇ ਮੌਸਮ ਖੁੱਲ੍ਹਣ ਦੇ, ਅਤੇ ਇਸ ਟਾਈਮ ਵੀ ਜਿਹੜਾ ਹੈਗਾ ਤਕਰੀਬਨ ਸ਼ਾਮ ਦੇ ਸੱਤ ਵਜੇ ਹੋਏ ਆ ਅਤੇ ਉੱਪਰੋਂ ਅਸਮਾਨ ਕਲੀਅਰ ਆ ਅਤੇ ਲੱਗਦਾ ਕਿ ਜਿਵੇਂ ਸਵੇਰ ਨੂੰ ਕੋਰਾ ਪੈਣ ਦੇ ਅਸਾਰ ਆ, ਅਤੇ ਹੋ ਸਕਦਾ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਧੁੱਪ ਵੀ ਆਪਾਂ ਨੂੰ ਚੰਗੀ ਦੇਖਣ ਨੂੰ ਮਿਲੇ। ਜੇ ਆਪਾਂ ਗੱਲ ਕਰੀਏ ਵੀ ਮੀਂਹ ਵਾਲਾ ਮੌਸਮ, ਮੀਂਹ ਜਿਹੜਾ ਹੈਗਾ ਕਿਸਾਨ ਵੀਰੋ ਜਨਵਰੀ ਮਹੀਨੇ ਦੇ ਲਾਸਟ ਦਿਨਾਂ ਦੇ ਵਿੱਚ ਮੀਂਹ ਦੇ ਚਾਂਸ ਬਣ ਸਕਦੇ ਆ। ਅਜੇ ਜਿਹੜਾ ਹੈਗਾ ਦੋ ਚਾਰ ਦਿਨ, ਪੰਜ ਦਿਨ ਮੀਂਹ ਦੇ ਚਾਂਸ ਨਹੀਂ ਬ ਬਣਦੇ ਨਜ਼ਰ ਆ ਰਹੇ, ਪਰ ਅਠਾਈ ਉਨੱਤੀ ਜਨਵਰੀ ਜਾਂ ਉਹ ਉਹ ਦੋ ਚਾਰ ਦਿਨਾਂ ਦੇ ਵਿੱਚ ਤੀਹ ਜਨਵਰੀ ਦੇ ਨੇੜੇ ਤੇੜੇ ਜਾ ਕੇ ਮੰਗਲ ਬੁੱਧਵਾਰ ਦੇ ਅਗਲੇ ਜਿਹੜਾ ਮੰਗਲ ਬੁੱਧਵਾਰ ਆਉਣ ਵਾਲਾ ਅਗਲੇ ਹਫ਼ਤੇ, ਉਹਦੇ ਵਿੱਚ ਮੀਂਹ ਦੇ ਅਸਾਰ ਵੀ ਬਣ ਸਕਦੇ ਆ। ਸੋ ਉਦੋਂ ਪਹਿਲਾਂ ਜਿਹੜਾ ਹੈਗਾ ਕਿਸਾਨ ਵੀਰਾਂ ਨੇ ਜੇ ਕੋਈ ਇੱਕ ਦੋ ਦਿਨਾਂ 'ਚ ਦਿਨ ਖੁੱਲ੍ਹਦੇ, ਅੱਜ ਜਿਹੜਾ ਹੈਗਾ ਸਪਰੇਅ ਕਰਨ ਵਾਲਾ ਦਿਨ ਬਣ ਗਿਆ ਸੀ, ਪਰ ਫੇਰ ਜਿਹੜਾ ਹੈਗਾ ਲੁਕਣ ਮੀਟੀ ਸੂਰਜ ਖੇਡਦਾ ਰਹਿੰਦਾ। ਤੁਹਾਡੇ ਏਰੀਏ 'ਚ ਕਿਸ ਤਰ੍ਹਾਂ ਦਾ ਮੌਸਮ ਰਿਹਾ? ਕਿਉਂਕਿ ਇਹਦੇ ਨਾਲ ਬੜਾ ਡਿਪੈਂਡ ਕਰਦਾ। ਜਦੋਂ ਧੁੱਪ ਹੁਣ ਲੱਗੂਗੀ ਤਾਂ ਉਹਦੇ ਵਿੱਚ ਜਿਹੜੀ ਹੈਗੀ ਆ ਫੋਟੋਸਿੰਥੈਸਿਸ ਹੈ ਫਸਲ ਦੇ ਵਿੱਚ, ਉਹ ਪੂਰੀ ਹੋਣ ਲੱਗਦੀ ਹੈ, ਪਰ ਨਾਲ ਹੀ ਇਹ ਵੀ ਜ਼ਰੂਰੀ ਹੁੰਦੇ ਇਹ ਜਿਹੜੀ ਧੁੰਦ ਪੈਣੀ, ਇਹ ਕੋਲਡ ਡੇ ਲੱਗਣੇ, ਇਹ ਕਣਕ ਦੇ ਝਾੜ ਦੇ ਵਿੱਚ ਪੋਜ਼ੀਟਿਵ ਇਫੈਕਟ ਅਦਾ ਕਰਦੇ ਆ, ਰੋਲ ਅਦਾ ਕਰਦੇ ਆ। ਪਲੱਸ ਜਿਹੜਾ ਫੋਟ ਦੇ ਸਮੇਂ ਕੋਰਾ ਪੈਣਾ, ਉਹ ਵੀ ਬਹੁਤ ਫਾਇਦੇਮੰਦ ਰਹਿੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।